ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਸਵਾਗਤ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Bhagat Nursery ਤੇ। ਅੱਜ ਗੱਲ ਕਰਦੇ ਹਾਂ ਥ੍ਰਿਪ ਬਾਰੇ। ਅੱਜ ਦੀ ਡੇਟ ਦੇ ਵਿੱਚ ਥ੍ਰਿਪ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਥ੍ਰਿਪ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਮਾਦਾ ਤੋਂ। ਜਿਹੜੀ ਮਾਦਾ ਏ, ਇਹ ਜਿਹੜੇ ਆਪਦੇ ਆਂਡੇ ਆ ਬੂਟੇ ਦੇ ਜਿਹੜੇ ਨਰਮ ਹਿੱਸੇ ਹੁੰਦੇ ਆ ਉਹਨਾਂ ਦੇ ਵਿੱਚ ਪੈਦਾ ਕਰਦੀ ਹੈ। ਜਿਵੇਂ ਉਹ ਪੱਤੇ ਹੋ ਗਏ, ਫੁੱਲ ਹੋ ਗਏ ਜਾਂ ਉਹਦੀਆਂ ਡੰਡੀਆਂ ਹੋ ਗਈਆਂ, ਡੰਡੀਆਂ ਦੇ ਅੰਦਰਲੇ ਹਿੱਸੇ ਹੋ ਗਏ, ਉਹਦੇ ਵਿੱਚ ਆਪਦੇ ਆਂਡੇ ਪੈਦਾ ਕਰਦੀ ਆ। ਅਤੇ ਜਿਹੜੇ ਆਂਡੇ ਨੇ ਉਹ ਗੁਰਦਿਆਂ ਦੇ ਆਕਾਰ ਵਿੱਚ ਹੁੰਦੇ ਆ ਅਤੇ ਆਂਡੇ ਕੁਛ ਕੁ ਦਿਨਾਂ ਦੇ ਵਿੱਚ ਫੁੱਟ ਜਾਂਦੇ ਅਤੇ ਫੁੱਟਣ ਤੋਂ ਬਾਅਦ ਲਾਰਵਾ ਬਣ ਜਾਂਦੇ ਨੇ। ਲਾਰਵਾ ਕੀ ਹੁੰਦਾ? ਆਂਡੇ ਫੁੱਟਣ ਤੋਂ ਬਾਅਦ ਜਿਹੜਾ ਛੋਟਾ ਲਾਰਵਾ ਨਿਕਲਦਾ ਹੈ, ਜੋ ਪੌਦਿਆਂ ਦੇ ਜਿਹੜੀ ਪਰਤ ਕਹਿ ਦਿੰਦੇ ਆ, ਉਹਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ। ਪਹਿਲਾ ਸਟਾਰ, ਦੂਜਾ ਸਟਾਰ, ਦੂਜੇ ਸਟਾਰ ਵਿੱਚ ਲਾਰਵਾ ਵੱਡਾ ਹੁੰਦਾ ਹੈ ਅਤੇ ਇਸ ਵਿੱਚ ਹੋਰ ਰੰਗ ਆਉਂਦੇ ਹਨ। ਅੱਗੋਂ ਆ ਜਾਂਦਾ ਹੈ ਪ੍ਰੀ ਪੂਪਾ ਅਤੇ ਪੂਪਾ। ਜਦ ਲਾਰਵਾ ਆਪਦਾ ਦੂਜਾ ਸਟਾਰ ਪੂਰਾ ਕਰ ਲੈਂਦਾ ਹੈ ਤਾਂ ਉਹ ਆਮ ਤੌਰ 'ਤੇ ਜ਼ਮੀਨ 'ਤੇ ਜਾਂ ਪੌਦੇ ਦੇ ਹੇਠਲੇ ਪੱਤਿਆਂ ਵਿੱਚ ਪਪੇਟ ਕਰਨ ਲਈ ਡਿੱਗਦਾ ਹੈ। ਪੂਪੇ ਤੋਂ ਬਾਅਦ ਥ੍ਰਿਪ ਵੱਡਾ ਹੋ ਜਾਂਦਾ ਹੈ ਅਤੇ ਵੱਡੇ ਹੋਣ ਤੋਂ ਬਾਅਦ ਉਹਦੇ ਪੰਖ ਨਿਕਲ ਆਉਂਦੇ ਨੇ। ਪੰਖ ਤੋਂ ਬਾਅਦ ਉਹ ਆਪਦਾ ਉੱਡਣਾ ਸ਼ੁਰੂ ਕਰ ਜਾਂਦਾ ਅਤੇ ਦੁਬਾਰਾ ਫਿਰ ਪੱਤਿਆਂ ਦੇ ਉੱਤੇ ਚਲਾ ਜਾਂਦਾ ਅਤੇ ਪੱਤਿਆਂ ਦਾ ਜਿਹੜਾ ਰਸ ਉਹਨੂੰ ਚੂਸ ਲੈਂਦੇ ਆ, ਚੂਸ ਕੇ ਉਹਨੂੰ ਨੁਕਸਾਨ ਪਹੁੰਚਾਉਂਦੇ ਆ। ਅਤੇ ਜਦੋਂ ਉਸ ਤੋਂ ਬਾਅਦ ਫਿਰ ਇਹ ਆਪਦੇ ਆਂਡੇ ਦੁਬਾਰਾ ਦੇਣੇ ਸ਼ੁਰੂ ਕਰ ਦਿੰਦੇ ਅਤੇ ਇਸੇ ਤਰ੍ਹਾਂ ਹੀ ਇਹਦੀ ਚਾਲ ਚੱਲਦੀ ਜਾਂਦੀ ਹੈ। ਕਿਵੇਂ ਲੱਗੀ ਵੀਡੀਓ? ਆਪਦੇ ਸੁਝਾਅ ਜ਼ਰੂਰ ਦਿਓ। ਉਮੀਦ ਕਰਦੇ ਹਾਂ ਪਸੰਦ ਆਈ ਹੋਵੇਗੀ। ਹੋਰ ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ।